ਬੋਲੀਏ ਜਗਤ ਗੁਰੂ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਅਖਾੜਾ ਛੱਤੇ ਵਾਲਾ, ਪ੍ਰਯਾਗਦਾਸ ਚੌਂਕ, Shri Amritsar Sahib, ਜਿੱਥੇ ਬਾਬਾ ਪ੍ਰਯਾਗਦਾਸ ਮਹਾਰਾਜ ਜੀ ਨੇ ਸੰਮਤ ਬਿਕਰਮੀ ਅਠਾਰਾਂ ਸੌ ਤਰਤਾਲੀ ਈਸਵੀ ਵਿੱਚ ਇਸ ਅਸਥਾਨ ਦੀ ਸਥਾਪਨਾ ਕੀਤੀ। ਉਸ ਤੋਂ ਬਾਅਦ ਇਸ ਅਸਥਾਨ ਤੇ ਮਹੰਤ ਚੇਤਨ ਦਾਸ ਜੀ, ਮਹੰਤ ਗੋਬਿੰਦ ਦਾਸ ਜੀ, ਮਹੰਤ ਨਰਾਇਣ ਦਾਸ ਜੀ, ਮਹੰਤ ਭਗਵਾਨ ਦਾਸ ਜੀ ਮਹਾਂਪੁਰਸ਼ ਹੋਏ, ਜਿਨ੍ਹਾਂ ਦੀ ਯਾਦ ਵਿੱਚ ਚੌਦਵੇਂ ਸ਼ਰਾਧ ਦਾ ਸਾਲਾਨਾ ਭੰਡਾਰਾ ਬਹੁਤ ਹੀ ਸ਼ਰਧਾ ਨਾਲ ਕਰਵਾਇਆ ਗਿਆ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ Mhant Gopal Dass Ji ਅਤੇ ਸਮੂਹ ਸੰਗਤ ਵੱਲੋਂ ਕਰਵਾਏ ਗਏ ਸਮਾਗਮਾਂ ਮੌਕੇ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਅਤੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਅਤੇ ਅਸਥਾਨ 'ਤੇ ਨਤਮਸਤਕ ਹੋ ਕੇ ਆਪਣਾ ਜੀਵਨ ਸਫਲਾ ਕੀਤਾ। ਸਮਾਗਮਾਂ ਮੌਕੇ ਸ਼੍ਰੀਮਾਨ ਮਹੰਤ ਦਿੰਬਰ ਮੁਨੀ ਜੀ ਅਖਾੜਾ ਸੰਗਲਵਾਲਾ ਅੰਮ੍ਰਿਤਸਰ, ਮਹੰਤ ਰਵਿੰਦਰ ਦਾਸ ਜੀ ਅਖਾੜਾ ਬ੍ਰਹਮਬੂਟਾ ਅੰਮ੍ਰਿਤਸਰ, ਮਹੰਤ ਹਰੀ ਦਾਸ ਜੀ ਤਰਨ ਤਾਰਨ, ਮਹੰਤ ਸਵਰਨ ਪ੍ਰਸਾਦ ਜੀ ਅਖਾੜਾ ਮਹੰਤ ਬਾਲਾ ਨੰਦ ਜੀ ਅੰਮ੍ਰਿਤਸਰ, ਮਹੰਤ ਹਰਨਿਹਾਲ ਦਾਸ ਜੀ ਅਖਾੜਾ ਮਹੰਤ ਟਹਿਲ ਦਾਸ ਜੀ ਅੰਮ੍ਰਿਤਸਰ, ਮਹੰਤ ਸ਼੍ਰੇਸ਼ ਮੁਨੀ ਜੀ ਅਖਾੜਾ ਬ੍ਰਹਮਬੂਟਾ ਅੰਮ੍ਰਿਤਸਰ, ਮਹੰਤ ਟੈਗਰ ਮੁਨੀ ਜੀ ਅੰਮ੍ਰਿਤਸਰ, ਮਹੰਤ ਗੁਰਚਰਨ ਦਾਸ ਜੀ ਅਖਾੜਾ ਘੀ ਮੰਡੀ ਅੰਮ੍ਰਿਤਸਰ, ਸੰਤ ਸੇਵਕਦਾਸ ਜੀ ਸਰਹਾਲਾ, ਮਹੰਤ ਗੌਤਮ ਮੁਨੀ ਜੀ ਬਨਵਾਲੀਪੁਰ, ਮਹੰਤ ਗੁਰਦੇਵ ਮੁਨੀ ਜੀ ਅਖਾੜਾ ਬਵੇਕਸਰ ਅੰਮ੍ਰਿਤਸਰ, ਮਹੰਤ ਸੋਹਣ ਦਾਸ ਜੀ ਕਾਲਾ ਝਾੜ, ਮਹੰਤ ਗੁਲਜ਼ਾਰ ਦਾਸ ਜੀ ਨਵਾਂ ਸ਼ਹਿਰ, ਮਹੰਤ ਪ੍ਰਤਾਪ ਦਾਸ ਜੀ ਅਖਾੜਾ ਮਹੰਤ ਘਮੰਡਾ ਦਾਸ ਜੀ ਬੇਰੀਵਾਲਾ ਅੰਮ੍ਰਿਤਸਰ, ਮਹੰਤ ਰਾਮਸ਼ਰਨ ਦਾਸ ਜੀ ਚਿੱਟਾ ਅਖਾੜਾ ਅੰਮ੍ਰਿਤਸਰ, ਮਹੰਤ ਸਤਨਾਮ ਦਾਸ ਜੀ ਡੇਰਾ ਕਲਰਾਂ ਵਾਲਾ ਅੰਮ੍ਰਿਤਸਰ ਸਮੇਤ ਅਨੇਕਾਂ ਮਹਾਂਪੁਰਸ਼ ਪੁੱਜੇ ਹੋਏ ਸਨ, ਜਿਨ੍ਹਾਂ ਦਾ ਗੱਦੀ ਨਸ਼ੀਨ ਸ਼੍ਰੀਮਾਨ Mhant Gopal Dass Ji ਵੱਲੋਂ ਭਰਵਾਂ ਸਵਾਗਤ ਕੀਤਾ ਗਿਆ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ,
ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਕਰ ਕਿਰਪਾ ਤੂੰ ਲਾ ਲੈ ਚਰਨੀ,
ਕਰ ਕਿਰਪਾ ਤੂੰ ਲਾ ਲੈ ਚਰਨੀ,
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ,
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ।
ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ ਹੋ ਜਾਣਗੇ, ਤੇਰੇ ਵੀ ਵਾਰੇ ਨਿਆਰੇ। ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ,
ਦਾਤੇ ਉੱਤੇ ਰੱਖ ਡੋਰੀਆਂ,
ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ,
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ।
ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ,
ਉਹ ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ।
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ। ਕਰ ਦੇਣਗੇ ਪਾਰ ਉਤਾਰੇ, ਕਰ ਦੇਣਗੇ ਪਾਰ ਉਤਾਰੇ। ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਕਰ ਕਿਰਪਾ ਤੂੰ ਲਾ ਲੈ ਚਰਨੀ, ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
बोल जगत गुरु श्री चंद्र भगवान की। श्री चंद्रदेवं शिवमाद्वितीयं वैसुमावलिप्तां शशिशुभ्रवर्णं पद्मासनस्थं सुखदं यतीन्द्रं वाकाय चित्तये सततं भजेऽहम्। गुरुदाता गुरुब्रह्म है, गुरु बिन और न ठौर। श्री चंद्रया संसार विच भटकत है जिमि भौर। बोल जगत गुरु श्री चंद्र भगवान की। आज सोलह श्राद्ध के सोलह जो श्राद्ध मनाए जाते हैं, उन श्राद्धों में से आज जो चतुर्दशी का श्राद्ध है, उदासीन आश्रम अखाड़ा छत्ते वाला में Mhant Gopal Dass Ji महाराज जी की अगुवाई हेठ सारे समाधियां का पूजन किया गया, सारे गुरुजनों का पूजन किया गया और आरती अरदास की गई और गुरुआं पूर्वजों के निमित्त लंगर भंडारा लगाया गया, जिस विच उदासीन आश्रम अखाड़ा ब्रह्मबूटा के श्रीमान महंत रविंद्र दास जी महाराज, उदासीन आश्रम अखाड़ा बालानंद के महंत श्री स्वर्ण प्रकाश जी महाराज, अखाड़ा टहलदास के महंत श्री हरनिहाल दास जी महाराज, अखाड़ा विवेक सर के महंत श्री गुरुदेव मुनि जी महाराज और महंत गौतम मुनि जी महाराज और हमारे इस डेरे के मुखी जिन्हां दा जीवन ही एक परोपकार विच लगा हुआ है, पूरे वर्ष भर चाहे भावें श्री चंद जयंती महोत्सव हो या गुरुओं की पर्व गुरु पूर्णिमा हो, उस बीच लंगर लगा करके हमेशा ही बड़े बड़े कार्य करते रहते हैं। ऐसे हमारे अखाड़ा छत्ते वाले के श्रीमान Mhant Gopal Dass Ji महाराज, हमारे घी मंडी अखाड़े के महंत गुरचरण दास जी महाराज और तरन तारन से आए हुए सिंधी कुटिया के महंत महंत हरिदास जी महाराज, अखाड़ा निर्वाण सर तो हमारे महंत टाइगर मुनि जी महाराज, सुरेश मुनि जी महाराज, सरहाले से पधारे हुए हमारे सभी संतजन, उपस्थित भक्तजन, जैसा कि बाबा श्री चंद जी महाराज ने अपनी मात्रा वाणी विच कहा है, चेतहु नगरी तारहु गांव, अलख पुरुष दा सिमरौ नाम। हमेशा भगवान की जिहड़ी पवित्र बाणी है श्री मात्रा साहब बाणी, उन्हां दे पावन पाठ, उन्हां दी बाणी का अनुसरण, उन्हां दे बताए हुए मार्ग पर चल करके और प्राणी अपने आप को निहाल कर सकता है, सुखी कर सकता है। इसलिए जो बाबा श्री चंद जी महाराज ने पावन संदेश दिए हैं, उन्होंने आज अपनाते हुए उदासीन संप्रदाय उन्हां के पद चिन्हों पर चल करके और अपने गुरुओं की याद करके आज ये चतुर्दशी का श्राद्ध अखाड़ा छत्ते वाले विच Mhant Gopal Dass Ji के अगुवाई हेठ मनाया गया। जय श्री चंद।
ਬੋਲ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ। ਅੱਜ ਅਖਾੜਾ ਛੱਤੇ ਵਾਲਾ ਵਿੱਚ ਚੌਦਵੀਂ ਦਾ ਸ਼ਰਾਧ ਕੀਤਾ ਗਿਆ। ਉਹਦੇ ਵਿੱਚ ਅਖਾੜਿਆਂ ਦੇ ਆਲੇ ਦੁਆਲੇ ਦੇ ਮਹੰਤ ਸੰਤ ਆਏ। ਆਇਆਂ ਨੂੰ ਸਾਰਾ ਜੀ ਆਇਆਂ ਆਖਦੇ ਹਾਂ। ਬਹੁਤ ਬਹੁਤ ਧੰਨਵਾਦ ਮਹੰਤ ਪ੍ਰਾਗਦਾਸ ਜੀ ਮਹਾਰਾਜ ਜੀ ਵੱਲੋਂ ਮਿਹਰ ਭਰਿਆ ਹੱਥ ਰਹੇ ਸਾਰੇ ਆਈ ਸੰਗਤ ਦੇ ਉੱਤੇ। ਬੋਲ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ।
ਪੁੱਜੇ ਮਹਾਂਪੁਰਸ਼ਾਂ ਅਤੇ ਸੰਗਤਾਂ ਲਈ ਭੰਡਾਰੇ ਅਟੁੱਟ ਵਰਤਾਏ ਗਏ ਅਤੇ ਸੇਵਾਦਾਰਾਂ ਵੱਲੋਂ ਵੱਧ ਚੜ੍ਹ ਕੇ ਸੇਵਾ ਕੀਤੀ ਗਈ। ਇਸ ਮੌਕੇ ਗੱਦੀ ਨਸ਼ੀਨ Mhant Gopal Dass Ji ਵੱਲੋਂ ਆਏ ਮਹਾਂਪੁਰਸ਼ਾਂ ਦੀ ਪੰਗਤ ਪੂਜਾ ਵੀ ਕੀਤੀ ਅਤੇ ਸਾਰੇ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਉਦਾਸੀਨ ਅਖਾੜਾ ਛੱਤੇ ਵਾਲਾ, ਪ੍ਰਯਾਗਦਾਸ ਚੌਂਕ, Shri Amritsar Sahib ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸੀ ਰਿਪੋਰਟ।
ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ
ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਉਹ ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ, ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ,
ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ, ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ, ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ, ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ।
ਕਰਦੇ ਨੇ ਉਹ ਤੇ ਤੇਰੇ ਨਾਮ ਵਾਲੀ ਆਰਤੀ, ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ,
ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ, ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ, ਉਹ ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ, ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ।
ਉਹ ਤੇਰੀ ਮਿਹਰ ਨਾ ਉਹਨਾਂ ਦੇ ਮੇਰੇ ਮਾਲਕਾ, ਉਹ ਤੇਰੀ ਮਿਹਰ ਨਾ ਉਹਨਾਂ ਦੇ ਮੇਰੇ ਮਾਲਕਾ, ਉੱਚੇ ਕਿਰਦਾਰ ਹੋ ਗਏ। ਤੇਰੇ ਨਾਮ ਨਾ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਮ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੱਚੀ ਤੇਰੇ ਨਾਮ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਮ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਮ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ ਜੀ, ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ ਜੀ,
ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ ਜੀ, ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ ਜੀ, ਉਹ ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ ਜੀ, ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ ਜੀ।
ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ, ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ,
ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ, ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ, ਓ ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ, ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ ਜੀ।
ਰਹੀ ਮਨ ਚ ਨਾ ਭੁੱਖ ਕਿਸੇ ਗੱਲ ਦੀ, ਰਹੀ ਮਨ ਚ ਨਾ ਭੁੱਖ ਕਿਸੇ ਗੱਲ ਦੀ, ਸੁੱਚੇ ਜੋ ਵਿਚਾਰ ਹੋ ਗਏ। ਤੇਰੇ ਨਾਮ ਨਾ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਤੇਰੇ
ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਤੇਰੇ ਨਾਮ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਮ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਮ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਹਾਂ, ਤੇਰੀ ਮਿਹਰ ਨਾਲ ਚੱਲੇ ਕਲਮ ਲਖਵੀਰ ਦੀ, ਤੇਰੀ ਮਿਹਰ ਨਾਲ ਚੱਲੇ ਕਲਮ ਲਖਵੀਰ ਦੀ।
ਤੇਰੀ ਮਿਹਰ ਨਾਲ ਚੱਲੇ ਕਲਮ ਲਖਵੀਰ ਦੀ, ਤੇਰੀ ਮਿਹਰ ਨਾਲ ਚੱਲੇ ਕਲਮ ਲਖਵੀਰ ਦੀ। ਮੇਰੀ ਮਿਹਰ ਨਾਲ ਚੱਲੇ ਕਲਮ ਲਖਵੀਰ ਦੀ, ਮੇਰੀ ਮਿਹਰ ਨਾਲ ਚੱਲੇ ਕਲਮ ਲਖਵੀਰ।
ਹਾਂ, ਤੇਰੇ ਹੱਥ ਡੋਰ ਦਾਤਾ ਜਿਹਦੀ ਤਕਦੀਰ ਦੀ, ਤੇਰੇ ਹੱਥ ਡੋਰ ਦਾਤਾ ਜਿਹਦੀ ਤਕਦੀਰ ਦੀ।
ਤੇਰੇ ਹੱਥ ਡੋਰ ਦਾਤਾ ਜਿਹਦੀ ਤਕਦੀਰ ਦੀ, ਤੇਰੇ ਹੱਥ ਡੋਰ ਦਾਤਾ ਤੇਰੇ ਹੱਥ ਡੋਰ ਦਾਤਾ ਜਿਹਦੀ ਤਕਦੀਰ ਦੀ, ਤੇਰੇ ਹੱਥ ਡੋਰ ਦਾਤਾ ਜਿਹਦੀ ਤਕਦੀਰ ਦੀ।
ਉਹ ਪੱਲਾ ਫੜਿਆ ਜਿਨ੍ਹਾਂ ਨੇ ਤੇਰੇ ਨਾਮ ਦਾ, ਪੱਲਾ ਫੜਿਆ ਜਿਨ੍ਹਾਂ ਨੇ ਤੇਰੇ ਨਾਮ ਦਾ ਜੀ, ਉਹਨਾਂ ਦੇ ਉਧਾਰ ਹੋ ਗਏ। ਤੇਰੇ ਨਾਮ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਤੇਰੇ
ਨਾਮ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਤੇਰੇ ਨਾਮ ਪ੍ਰੀਤੀ ਜਿਨ੍ਹਾਂ ਜੋੜੀ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।